ਵਾਹਿਗੁਰੂ ਜੀ
ਵਾਹਿਗੁਰੂ ਜੀ ਕਾ
ਵਾਹਿਗੁਰੂ ਜੀ ਕਾ
ਕਾ
ਖਾਲਸਾ,
ਖਾਲਸਾ, ਵਾਹਿਗੁਰੂ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਸੋਰਠ ਮਹੱਲਾ ਪੰਜਵਾ। ਆਗੈ ਸੁਖ ਗੁਰ ਦੀਆ, ਆਗੈ ਸੁਖ ਗੁਰ ਦੀਆ। ਪਾਛੈ ਕੁਸਲ ਖੇਮ ਗੁਰ ਕੀਆ।
ਪਾਛੇ ਤੋਂ ਵਿਸਰਾਮ।
ਹਾਂਜੀ, ਪਾਛੈ ਪਦ ਤੇ ਵਿਸਰਾਮ। ਸਰਬ ਨਿਧਾਨ ਸੁਖ ਪਾਇਆ, ਗੁਰ ਆਪਣਾ ਹਿਰਦੈ ਧਿਆਇਆ। ਆਪਣੇ ਸਤਿਗੁਰ ਕੀ ਵਡਿਆਈ, ਮਨ ਇੱਛੇ ਫਲ ਪਾਈ। ਸੰਤਹ ਦਿਨ ਦਿਨ ਚੜ੍ਹੈ ਸਵਾਈ। ਰਹਾਉ। ਜੀ ਜੰਤ ਸਭ ਭਏ ਦਇਆਲਾ, ਪ੍ਰਭ ਆਪਣੇ ਕਰ ਦੀਨੇ। ਸਹਿਜ ਸੁਭਾਇ ਮਿਲੇ ਗੋਪਾਲਾ, ਨਾਨਕ ਸਾਚ ਪਤੀਨੇ।
ਸੋਰਠ ਮਹੱਲਾ ਪੰਜਵਾ। ਗੁਰ ਕਾ ਸ਼ਬਦ ਰਖਵਾਰੇ।
ਇਸੇ ਤਰ੍ਹਾਂ ਉਚਾਰਨ ਕਰਨਾ ਹੈ, ਗੁਰ ਕਾ ਸ਼ਬਦ, ਆਮ ਗੁਰ ਕਾ ਕਹਿ ਜਾਂਦੇ ਨੇ, ਗੁਰ ਕਾ ਸ਼ਬਦ ਰਖਵਾਰੇ।
ਚੌਕੀ ਚੌਗਿਰਦ ਹਮਾਰੇ।
ਚੌਕੀ ਚੌਗਿਰਦ ਹਮਾਰੇ।
ਚੌਕੀ ਤੇ ਵਿਸਰਾਮ।
ਹਾਂਜੀ।
ਚੌਕੀ ਚੌਗਿਰਦ ਹਮਾਰੇ। RAM ਨਾਮ ਮਨ ਲਾਗਾ, ਜਮ ਲੱਜਾ ਏ ਕਰ ਭਾਗਾ।
ਜਮ ਇੱਥੇ ਵਿਸਰਾਮ ਹੈ। ਲੱਜਾਏ ਕਰ ਭਾਗਾ, ਇਹ ਲੱਜਾਏ ਥੋੜਾ ਜਿਹਾ ਕਸ ਕੇ ਬੋਲਣਾ, ਅਹ ਕੰਨਾ ਵਧਾ ਦੇਣਾ। ਲੱਜਾਏ, ਲੱਜਾਏ ਲਾ ਨਹੀਂ ਲਾ ਦੇਣੀ।
ਜਮ ਲੱਜਾ ਏ ਕਰ ਭਾਗਾ। ਪ੍ਰਭ ਜੀ ਤੂੰ ਮੇਰੋ ਸੁਖ ਦਾਤਾ, ਬੰਧਨ ਕਾਟ ਕਰੇ ਮਨ ਨਿਰਮਲ।
ਬੰਧਨ ਕਾਟ ਕਰੇ ਮਨ ਨਿਰਮਲ।
ਬੰਧਨ ਕਾਟ ਕਰੇ ਮਨ ਨਿਰਮਲ, ਪੂਰਨ ਪੁਰਖ ਵਿਧਾਤਾ। ਰਹਾਉ। ਨਾਨਕ ਪ੍ਰਭ ਨਾਨਕ ਪ੍ਰਭ ਅਵਿਨਾਸੀ, ਤਾ ਕੀ ਸੇਵ ਨ ਬਿਰਥੀ ਜਾਸੀ।
ਨਾਨਕ ਪਦ ਤੇ।
ਅਨੰਦ ਕਰਹਿ ਤੇਰੇ ਦਾਸਾ, ਜਾਪ ਪੂਰਨ ਹੋਈ ਜਾਪ ਪੂਰਨ ਹੋਈ ਆਸਾ।
ਸੋਰਠ ਮਹੱਲਾ ਪੰਜਵਾ।
ਜਾਪ।
ਗੁਰ ਆਪਣੇ ਬਲਿਹਾਰੀ, ਜਿਨ ਪੂਰਨ ਪੈਜ ਸਵਾਰੀ। ਮਨ ਚਿੰਦਿਆ ਫਲ ਪਾਇਆ, ਪ੍ਰਭ ਆਪਣਾ ਸਦਾ ਧਿਆਇਆ। ਸੰਤੋ ਤਿਸ ਬਿਨ ਅਵਰ ਨ ਕੋਈ, ਕਰਨ ਕਾਰਨ ਪ੍ਰਭ ਸੋਈ। ਰਹਾਉ। ਪ੍ਰਭ ਆਪਣੇ ਵਰ ਦੀਨੇ, ਸਗਲ ਜੀ ਵਸ ਕੀਨੇ। ਜਨ ਨਾਨਕ ਨਾਮ ਧਿਆਇਆ, ਤਾ ਸਗਲੇ ਦੂਖ ਮਿਟਾਇਆ।
ਸੋਰਠ ਮਹੱਲਾ ਪੰਜਵਾ। ਤਾਪ ਗਵਾਇਆ ਗੁਰ ਪੂਰੇ, ਵਾਜੇ ਅਨਹਦ ਤੂਰੇ। ਸਰਬ ਕਲਿਆਣ ਪ੍ਰਭ ਕੀਨੇ, ਕਰ ਕਿਰਪਾ ਆਪ ਦੀਨੇ। ਬੇਦਨ ਸਤਿਗੁਰ ਆਪ ਗਵਾਈ। ਬੇਦਨ ਇੱਥੇ ਵਿਸਰਾਮ, ਸਤਿਗੁਰ ਆਪ ਗਵਾਈ। ਸਿੱਖ ਸੰਤ ਸਭ ਸਰਸੇ ਹੋਏ, ਹਰ ਹਰ ਨਾਮ ਧਿਆਈ। ਰਹਾਉ। ਜੋ ਮੰਗਹਿ ਸੋ ਲੇਵਹਿ, ਪ੍ਰਭ ਆਪਣਿਆ ਸੰਤਾ ਦੇਵਹਿ। ਹਰ ਗੋਵਿੰਦ ਪ੍ਰਭ ਰਾਖਿਆ, ਜਨ ਨਾਨਕ ਸਾਚ ਸੁਭਾਖਿਆ। ਇਹ ਵਿਸਰਾਮ, ਜਨ ਨਾਨਕ ਸਾਚ ਸੁਭਾਖਿਆ, ਪਿੱਛੇ ਪੰਕਤੀ ਆਈ ਹੈ। ਸਿੱਖ ਸੰਤ ਸਭ ਸਰਸੇ ਹੋਏ, ਹਰ ਹਰ ਨਾਮ ਧਿਆਈ। ਇਹ ਜਿਹੜੇ ਪਖੰਡੀ ਆ ਉਹ ਕਹੀ ਜਾਂਦੇ ਆ, ਕਹਿੰਦੇ ਵੀ ਇਹ ਤੇ ਮਹਾਰਾਜ ਨੇ ਲਿਖਿਆ, ਕਹਿੰਦੇ ਸਿੱਖ ਸੰਤ ਤੇ ਸਾਰੇ ਸਰਸੇ 'ਚ ਹੀ ਹੋਏ ਆ। ਇਸ ਕਰਕੇ ਇਹਦਾ ਇਹ ਅਰਥ ਨਹੀਂ ਹੈਗਾ। ਇਹਦਾ ਅਰਥ ਹੈ, ਸਰਸੇ ਦਾ ਅਰਥ ਹੈ ਸਹਿਤ ਰਸ ਦੇ ਹੋਏ, ਸਹਿਤ ਆਨੰਦ ਦੇ ਹੋਏ, ਸਹਿਤ ਪ੍ਰਸੰਨਤਾ ਦੇ ਹੋਏ। ਨਾਲੇ ਜਿਹੜਾ ਸਰਸਾ ਉਹਦਾ ਨਾਂ ਸਰਸਾ ਨਹੀਂ, ਉਹਦਾ ਤਾਂ ਨਾਮ ਸਿਰਸਾ ਹੈ। ਐ ਤਾਂ ਫਿਰ ਬਾਣੀ ਚ ਆਉਂਦੀ ਹੈ ਸਾਵਨ ਸਰਸੀ ਕਾਮਣੀ, ਇੱਕ ਸਰਸੀ ਵੀ ਹੈ। ਕਿਉਂ ਤੇ ਫਿਰ ਆਪਣੇ ਮਨ ਮਰਜ਼ੀ ਦੇ ਅਰਥ ਆਪਾਂ ਬਣਾ ਹੀ ਲਵਾਂਗੇ। ਹਾਂਜੀ, ਇਸ ਕਰਕੇ ਇਹ ਅਰਥ ਨਹੀਂ ਹੈ ਸਰਸੇ ਦਾ ਅਰਥ ਹੈ ਸਹਿਤ ਰਸ ਦੇ।
ਸੋਰਠ ਮਹੱਲਾ ਪੰਜਵਾ। ਸੋਈ ਕਰਾਏ ਜੋ ਤੁਧ ਭਾਵੈ, ਮੋਹ ਸਿਆਣਪ ਕਛੂ ਨ ਆਵੈ। ਹਮ ਬਾਰਿਕ ਤੋ ਸਰਣਾਈ, ਪ੍ਰਭ ਆਪੇ ਪੈਜ ਰਖਾਈ। ਮੇਰਾ ਮਾਤ ਪਿਤਾ ਹਰ ਰਾਇਆ, ਕਰ ਕਿਰਪਾ ਪ੍ਰਤਪਾਲਣ ਲਾਗਾ, ਕਰੀ ਤੇਰਾ ਕਰਾਇਆ। ਰਹਾਉ। ਜੀ ਜੰਤ ਤੇਰੇ ਧਾਰੇ, ਪ੍ਰਭ ਡੋਰੀ ਹਾਥ ਤੁਮਾਰੇ।
ਪ੍ਰਭ ਇੱਥੇ ਵਿਸਰਾਮ ਹੈ, ਡੋਰੀ ਹਾਥ ਤੁਮਾਰੇ।
ਪ੍ਰਭ ਡੋਰੀ ਹਾਥ ਤੁਮਾਰੇ, ਜੇ ਕਰਾਵੈ ਸੋ ਕਰਣਾ, ਨਾਨਕ ਦਾਸ ਤੇਰੀ ਸਰਣਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।